ਉਹ ਸਭ ਤੋਂ ਮਹਿੰਗੀ ਜਿਹੜੀ ਜ਼ਮੀਨ ਆਪਾਂ ਕਹਿੰਦੇ ਆ ਨਾ, ਉਹ ਟੇਢੀਆਂ ਕਰਕੇ ਮੋਹਰਾਂ ਉੱਥੇ ਰੱਖੀਆਂ।
ਕਈ ਭੁਲੇਖਾ ਪਾਉਂਦੇ ਨੇ ਕਿ ਇਹ ਟੋਡਰ ਮੱਲ ਜਿਹੜਾ ਹੈਗਾ ਸੀ, ਇਹ ਲਾਹੌਰ ਦਾ ਸੀ, ਪਰ ਲਾਹੌਰ ਦਾ ਜਿਹੜਾ ਟੋਡਰ ਮੱਲ ਸੀ, ਉਹ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਸਾਹਿਬ ਦੇ ਸਮੇਂ ਸੀ। ਤੇ ਇੱਕ ਹੋਰ ਟੋਡਰ ਮੱਲ ਮਸ਼ਹੂਰ ਹੋਇਆ, ਉਹ ਹੈਗਾ ਸੀ ਜੈਨੀ ਸਾਧੂ। ਤੇ ਪੋਹ ਦੀਆਂ ਰਾਤਾਂ ਇੱਕ ਐਸੀ ਪੁਸਤਕ ਆ ਜਿਹਦੇ ਵਿੱਚ ਚਾਰੇ ਟੋਡਰ ਮੱਲਾਂ ਦਾ ਜਿਹੜੇ ਮਸ਼ਹੂਰ ਹੋਏ ਨੇ, ਚਾਰੇ ਟੋਡਰ ਮੱਲਾਂ ਦਾ ਉਹਨਾਂ ਨੇ ਵੇਰਵਾ ਦਿੱਤਾ, ਪਰ ਜਿਹੜਾ ਸਸਕਾਰ ਦੀ ਸੇਵਾ ਲਈ ਸੀ, ਉਹ ਟੋਡਰ ਮੱਲ ਇਸੇ ਕਾਕੜੇ ਦਾ ਸੀ। ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦੇ ਸੂਬੇ ਦੇ ਠੰਡੇ ਬੁਰਜ ਦੇ ਵਿੱਚ ਕੈਦ 'ਚ ਨੇ। ਉਹਨੇ ਸੋਚਿਆ ਵੀ ਮੈਂ ਇੰਨਾ ਸੋਨਾ ਇਕੱਠਾ ਕਰਾਂ ਕਿ ਇਹਨਾਂ ਦੇ ਬਰਾਬਰ ਤੋਲ ਕੇ ਮੈਂ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਛੁਡਾ ਲਵਾਂ। ਇਹ ਉਹਨੇ ਯਤਨ ਕੀਤਾ, 2-3 ਦਿਨਾਂ ਦੇ ਵਿੱਚ ਉਹਨੇ ਬਹੁਤ ਇਹ ਸੋਨਾ ਇਕੱਠਾ ਕਰ ਲਿਆ। ਜਦੋਂ ਸਾਹਿਬਜ਼ਾਦੇ ਕਿਸੇ ਤਰ੍ਹਾਂ ਵੀ ਨਾ ਮੰਨੇ ਨਾ ਮੁਸਲਮਾਨ ਹੋਣਾ, ਤਾਂ ਉਹਨੇ ਸ਼ਹੀਦ ਕਰ ਦਿੱਤੇ। ਇਹ ਟੋਡਰਮੱਲ ਬਹੁਤ ਪਛਤਾਇਆ, ਜਿਸ ਕਰਕੇ ਉਹਨੇ ਆਪਣਾ ਘਰ ਵੇਚਿਆ, ਸਾਰੀ ਜ਼ਮੀਨ ਵੇਚੀ, ਸਭ ਕੁਝ ਵੇਚਤਾ ਸਮਝੋ।
ਗੁਰਦੁਆਰਾ ਮੰਜੀ ਸਾਹਿਬ ਦੇ ਅਗਰ ਆਪਾਂ ਇਤਿਹਾਸ ਦੀ ਗੱਲ ਕਰੀਏ ਤਾਂ 1722 ਸੰਮਤ ਦੇ ਵਿੱਚ ਸਭ ਤੋਂ ਪਹਿਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਜਦੋਂ ਅਸਾਮ ਦੇ ਰਾਜੇ ਦੇ ਵੱਲੋਂ ਬੁਲਾਇਆ ਗਿਆ ਸੀ ਤਾਂ ਇਸ ਜਗ੍ਹਾ ਦੇ ਉੱਪਰ ਉਹਨਾਂ ਦੇ ਵੱਲੋਂ ਇੱਕ ਦਿਨ ਦਾ ਜਿਹੜਾ ਪੜਾਅ ਕੀਤਾ ਗਿਆ ਸੀ। ਦੀਵਾਨ ਟੋਡਰਮੱਲ ਨੂੰ ਉਹ ਇੱਥੇ ਮਿਲੇ ਸੀ। ਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈਗਾ, ਦੀਵਾਨ ਟੋਡਰਮੱਲ ਦੀ ਜਗ੍ਹਾ ਹੈ। ਦੀਵਾਨ ਟੋਡਰਮੱਲ ਨੇ ਉਹ ਸਭ ਤੋਂ ਮਹਿੰਗੀ ਜ਼ਮੀਨ, ਅਗਰ ਆਪਾਂ ਗੱਲ ਕਰੀਏ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਜਿਹੜੀ ਹੈਗੀ ਆ, ਉਹਨਾਂ ਦੇ ਵੱਲੋਂ ਖਰੀਦੀ ਗਈ ਸੀ। ਮੋਹਰਾਂ ਨੂੰ ਜਿਹੜਾ ਵਿਛਾ ਕੇ ਉਸ ਜਗ੍ਹਾ ਦੇ ਉੱਪਰ ਛੋਟੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ ਤੇ ਉਹਨਾਂ ਦੇ ਜਿਹੜੀਆਂ ਅਸਥੀਆਂ ਸੀ, ਉਹ ਅਸਥੀਆਂ ਬਾਅਦ ਦੇ ਵਿੱਚ ਦੀਵਾਨ ਟੋਡਰਮੱਲ ਇਸ ਜਗ੍ਹਾ ਦੇ ਉੱਪਰ ਲੈ ਕੇ ਆਏ ਸੀ। ਉਹ ਅਸਥੀਆਂ ਅੱਜ ਵੀ ਇਸ ਗੁਰਦੁਆਰਾ ਸਾਹਿਬ ਦੇ ਨੀਚੇ ਜਿਹੜੀਆਂ ਹੈਗੀਆਂ ਨੇ, ਦੱਬੀਆਂ ਹੋਈਆਂ ਨੇ। 1991 ਦੇ ਲਗਭਗ, ਇੱਕ ਸਾਲ ਦੇ ਲਗਭਗ ਉਹ ਜਿਹੜੀਆਂ ਅਸਥੀਆਂ ਹੈਗੀਆਂ ਸੀ, ਉਹਨਾਂ ਨੂੰ ਬਾਹਰ ਕੱਢਿਆ ਗਿਆ ਸੀ। ਲੋਕਾਂ ਨੇ ਦੂਰੋਂ ਦੂਰੋਂ ਆ ਕੇ ਦਰਸ਼ਨ ਕੀਤੇ ਸੀ।
ਔਰ ਸਭ ਤੋਂ ਵੱਡਾ ਭਾਗ ਇਹ ਧਰਤੀ ਨੂੰ ਇਹ ਮਿਲਿਆ ਵੀ ਜਗਤ ਮਾਤਾ, ਮਾਤਾ ਗੁਜਰ ਕੌਰ ਜੀ ਮਹਾਨ ਸ਼ਹੀਦ, ਉਹਨਾਂ ਦੀਆਂ ਅਸਥੀਆਂ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ ਭਾਈ ਜੋਧ ਨੂੰ ਵੀ ਇੱਥੇ ਹੀ ਰਹਿਣ ਦੇ। ਵੱਡੇ ਸਾਹਿਬਜ਼ਾਦਾ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ, ਉਹਨਾਂ ਦੀਆਂ ਅਸਥੀਆਂ ਵੀ ਇੱਥੇ ਹੀ ਰੱਖੀਆਂ ਨੇ। ਮਾਤਾ ਜੀ ਦੀ ਵਡਿਆਈ ਆ ਕੇ ਇੱਥੇ ਬੇਨਤੀ ਕਰਦਾ, ਉਹਨਾਂ ਦੇ ਵੀਜ਼ੇ ਲੱਗਦੇ ਨੇ, ਕਿਸੇ ਦੇ ਘਰੇ ਪੁੱਤਰ ਨਹੀਂ, ਉਹਨਾਂ ਨੂੰ ਪੁੱਤਰ ਦੀ ਪ੍ਰਾਪਤੀ ਹੁੰਦੀ ਹੈ। ਵੱਡੇ ਵੱਡੇ ਰੋਗੀ ਨੇ ਜਿਹੜੇ, ਉਹਨਾਂ ਦੇ ਰੋਗ ਦੂਰ ਹੁੰਦੇ ਨੇ, ਪਰ ਉਹਦੇ ਨਾਲ ਸ਼ਰਧਾ ਦੀ ਲੋੜ ਹੈ, ਸ਼ਰਧਾ ਨਾਲ ਗੱਲ ਬਣਦੀ ਹੈ।
ਅੱਜ ਤੁਹਾਨੂੰ ਭਵਾਨੀਗੜ੍ਹ ਦੇ ਨਜ਼ਦੀਕ ਪਿੰਡ ਆਲੋਅਰਖ ਦੀ ਉਸ ਪਵਿੱਤਰ ਧਰਤੀ ਦੇ ਦਰਸ਼ਨ ਕਰਵਾਉਣ ਵਾਸਤੇ ਲੈ ਕੇ ਆਏ ਹਾਂ, ਜਿੱਥੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣੇ ਪਰਿਵਾਰ ਸਮੇਤ ਅਤੇ 300 ਸਿੱਖ ਸ਼ਰਧਾਲੂਆਂ ਦੇ ਸੰਗਤ ਦੇ ਸਮੇਤ ਇਸ ਜਗ੍ਹਾ ਦੇ ਉੱਪਰ ਪਹੁੰਚੇ ਸੀ। ਦਰਸ਼ਨ ਤੁਸੀਂ ਕਰ ਸਕਦੇ ਹੋ ਗੁਰਦੁਆਰਾ ਮੰਜੀ ਸਾਹਿਬ ਦੇ। ਅਗਰ ਆਪਾਂ ਇਤਿਹਾਸ ਦੀ ਗੱਲ ਕਰੀਏ ਤਾਂ 1722 ਸੰਮਤ ਦੇ ਵਿੱਚ ਸਭ ਤੋਂ ਪਹਿਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਜਦੋਂ ਅਸਾਮ ਦੇ ਰਾਜੇ ਦੇ ਵੱਲੋਂ ਬੁਲਾਇਆ ਗਿਆ ਸੀ ਤਾਂ ਇਸ ਜਗ੍ਹਾ ਦੇ ਉੱਪਰ ਉਹਨਾਂ ਦੇ ਵੱਲੋਂ ਇੱਕ ਦਿਨ ਦਾ ਜਿਹੜਾ ਪੜਾਅ ਕੀਤਾ ਗਿਆ ਸੀ।
ਦੀਵਾਨ ਟੋਡਰਮੱਲ ਨੂੰ ਉਹ ਇੱਥੇ ਮਿਲੇ ਸੀ। ਇਹ ਜਿਹੜੀ ਜਗ੍ਹਾ ਹੈਗੀ ਆ ਜਿੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈਗਾ, ਦੀਵਾਨ ਟੋਡਰਮੱਲ ਦੀ ਜਗ੍ਹਾ ਹੈਗੀ ਆ। ਉਸ ਵਕਤ ਕਿਤੇ ਨਾ ਕਿਤੇ ਜਦੋਂ ਦੀਵਾਨ ਟੋਡਰਮੱਲ ਜੀ ਨੇ ਗੁਰੂ ਸਾਹਿਬ ਦੀ ਸੇਵਾ ਕੀਤੀ ਤਾਂ ਉਹਨਾਂ ਨੇ ਜਦੋਂ ਕਿਹਾ ਕਿ ਮੈਨੂੰ ਹੁਣ ਸੇਵਾ ਦਿਓ, ਤੁਸੀਂ ਮੈਨੂੰ ਕਿਹੜੀ ਸੇਵਾ ਦਿਓਗੇ, ਤਾਂ ਉਸ ਤੋਂ ਬਾਅਦ ਜਾ ਕੇ ਕਿਤੇ ਨਾ ਕਿਤੇ ਜਿਹੜੀ ਵੱਡੀ ਸੇਵਾ ਹੈਗੀ ਆ ਉਹ ਦੀਵਾਨ ਟੋਡਰਮੱਲ ਨੂੰ ਮਿਲੀ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਉਸ ਤੋਂ ਬਾਅਦ ਜਾ ਕੇ ਜਦੋਂ ਛੋਟੇ ਸਾਹਿਬਜ਼ਾਦੇ ਜਿਹੜੇ ਹੈਗੇ ਨੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ ਸੂਬਾ ਸਰਹੰਦ ਦੇ ਵੱਲੋਂ, ਤਾਂ ਫਿਰ ਜਾ ਕੇ ਜਿਹੜੇ ਦੀਵਾਨ ਟੋਡਰਮੱਲ ਨੇ ਉਹ ਸਭ ਤੋਂ ਮਹਿੰਗੀ ਜ਼ਮੀਨ, ਅਗਰ ਆਪਾਂ ਗੱਲ ਕਰੀਏ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਜਿਹੜੀ ਹੈਗੀ ਆ ਉਹਨਾਂ ਦੇ ਵੱਲੋਂ ਖਰੀਦੀ ਗਈ ਸੀ। ਮੋਹਰਾਂ ਨੂੰ ਜਿਹੜਾ ਵਿਛਾ ਕੇ ਉਸ ਜਗ੍ਹਾ ਦੇ ਉੱਪਰ ਛੋਟੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ ਤੇ ਉਹਨਾਂ ਦੇ ਜਿਹੜੀਆਂ ਅਸਥੀਆਂ ਸੀ ਉਹ ਅਸਥੀਆਂ ਬਾਅਦ ਦੇ ਵਿੱਚ ਦੀਵਾਨ ਟੋਡਰਮੱਲ ਇਸ ਜਗ੍ਹਾ ਦੇ ਉੱਪਰ ਲੈ ਕੇ ਆਏ ਸੀ। ਉਹ ਅਸਥੀਆਂ ਅੱਜ ਵੀ ਇਸ ਗੁਰਦੁਆਰਾ ਸਾਹਿਬ ਦੇ ਨੀਚੇ ਜਿਹੜੀਆਂ ਹੈਗੀਆਂ ਨੇ ਦੱਬੀਆਂ ਹੋਈਆਂ ਨੇ। 1991 ਦੇ ਲਗਭਗ, ਇੱਕ ਸਾਲ ਦੇ ਲਗਭਗ ਉਹ ਜਿਹੜੀਆਂ ਅਸਥੀਆਂ ਹੈਗੀਆਂ ਸੀ ਉਹਨਾਂ ਨੂੰ ਬਾਹਰ ਕੱਢਿਆ ਗਿਆ ਸੀ। ਲੋਕਾਂ ਨੇ ਦੂਰੋਂ ਦੂਰੋਂ ਆ ਕੇ ਦਰਸ਼ਨ ਕੀਤੇ ਸੀ ਤੇ ਹੁਣ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਲੋਕ ਆ ਕੇ ਦੂਰੋਂ ਦੂਰੋਂ ਦਰਸ਼ਨ ਕਰਦੇ ਨੇ, ਆਪਣੀਆਂ ਮੁਰਾਦਾਂ ਜਿਹੜੀਆਂ ਹੈਗੀਆਂ ਮੰਗਦੇ ਨੇ ਤੇ ਉਹ ਸਾਰੀਆਂ ਮੁਰਾਦਾਂ ਲੋਕਾਂ ਦੀਆਂ ਕਿਤੇ ਨਾ ਕਿਤੇ ਬਾਹਰ ਆਉਂਦੀਆਂ ਨੇ। ਤਾਂ ਦੂਰ ਦੂਰ ਤੋਂ ਲੋਕ ਇੱਥੋਂ ਨਤਮਸਤਕ ਹੋਣ ਆਉਂਦੇ ਨੇ। ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਭੀੜ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾਉਂਦੇ ਆ ਤੇ ਤੁਹਾਨੂੰ ਇੱਥੋਂ ਦੇ ਪ੍ਰਧਾਨ ਸਾਹਿਬ, ਇੱਥੋਂ ਦੇ ਗ੍ਰੰਥੀ ਸਾਹਿਬ ਤੋਂ ਇਤਿਹਾਸ ਵੀ ਜਿਹੜਾ ਹੈਗਾ ਉਹ ਦੱਸਦੇ ਨੇ ਕਿਸ ਤਰੀਕੇ ਨਾਲ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈਗਾ। ਬਈ ਇਤਿਹਾਸ ਨੂੰ ਕਿਵੇਂ ਦੇਖਦੇ ਹੋ? ਆਪਾਂ ਗੁਰਦੁਆਰਾ ਮੰਜੀ ਸਾਹਿਬ ਵਿਖੇ ਖੜੇ ਹਾਂ ਜੀ, ਨੌਵੀਂ ਪਾਤਸ਼ਾਹੀ ਇੱਥੇ ਪਹੁੰਚੇ ਸੀ, ਛੋਟੇ ਸਾਹਿਬਜ਼ਾਦੇ ਦੇ ਅਸਥੀਆਂ ਇੱਥੇ ਰੱਖੀਆਂ ਗਈਆਂ ਸੀ, ਉਹ ਚੀਜ਼ ਦੇ ਇਤਿਹਾਸ ਨੂੰ ਕਿਵੇਂ ਦੇਖਦੇ ਹੋ?
ਆ ਪਿਛਲੇ ਕੋਈ ਕਰਮ ਸੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇਸ ਧਰਤੀ ਨੂੰ ਭਾਗ ਲਾਏ ਔਰ ਕਾਫੀ ਸਮਾਂ ਇੱਥੇ ਰਹੇ ਵੀ ਨੇ। ਔਰ ਸੇਠ ਟੋਡਰਮੱਲ ਨੇ ਬੇਨਤੀ ਵੀ ਕੀਤੀ ਸੀ ਵੀ ਹੋਰ ਰਹੋ। ਮਹਾਰਾਜ ਜੀ ਕਹਿੰਦੇ ਕੋਈ ਨਹੀਂ, ਫਿਰ ਆਵਾਂਗੇ, ਤੇਰੇ ਕੋਲੋਂ ਸੇਵਾ ਲੈਣੀ ਹੈ ਬਹੁਤ ਵੱਡੀ। ਫਿਰ ਉਹਦੇ ਕੋਲੋਂ ਸੇਵਾ ਜਿਹੜੀ ਲਈ ਹੈ ਮਹਾਰਾਜ ਨੂੰ, ਉਹ ਸਾਰਾ ਦੁਨੀਆ ਹੀ ਜਾਣਦੀ ਵੀ ਐਡੀ ਵੱਡੀ ਸੇਵਾ ਲਈ ਸਾਹਿਬਜ਼ਾਦਿਆਂ ਦਾ ਸਿਰਿਆਂ ਦਾ ਸੰਸਕਾਰ ਕਰਨਾ। ਫਤਿਹਗੜ੍ਹ ਸਾਹਿਬ ਦੀ ਧਰਤੀ ਜਿਹੜੀ ਹੈ ਇੰਨੀ ਮਹਿੰਗੀ ਹੋਰ ਕਿਤੇ ਬਾਹਰਲੇ ਦੇਸ਼ਾਂ 'ਚ ਵੀ ਨਹੀਂ ਜਿੰਨੀ ਮਹਿੰਗੀ, ਪਰ ਉਹ ਕਿਹਨੇ ਖਰੀਦੀ? ਸੇਠ ਟੋਡਰਮੱਲ ਨੇ ਖਰੀਦਣੀ ਕੀਤੀ। ਇਸ ਕਰਕੇ ਇਹ ਧਰਤੀ ਭਾਗਾਂ ਵਾਲੀ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਸ ਤੋਂ ਬਾਅਦ ਮਹਾਂਪੁਰਖਾਂ ਨੇ ਬਹੁਤ ਕਿਰਪਾ ਕੀਤੀ। ਔਰ ਸਭ ਤੋਂ ਵੱਡਾ ਭਾਗ ਇਹ ਧਰਤੀ ਨੂੰ ਇਹ ਮਿਲਿਆ ਵੀ ਜਗਤ ਮਾਤਾ, ਮਾਤਾ ਗੁਜਰ ਕੌਰ ਦੀ ਮਹਾਨ ਸ਼ਹੀਦ, ਉਹਨਾਂ ਦੀਆਂ ਅਸਥੀਆਂ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ ਭਾਈ ਜੋਧ ਨੂੰ ਵੀ ਇੱਥੇ ਹੀ ਰਹਿਣ ਦੇ। ਵੱਡੇ ਸਾਹਿਬਜ਼ਾਦਾ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ, ਉਹਨਾਂ ਦੀਆਂ ਅਸਥੀਆਂ ਵੀ ਇੱਥੇ ਹੀ ਰੱਖੀਆਂ ਨੇ। ਇਸ ਕਰਕੇ ਧਰਤੀ ਨੂੰ ਬਹੁਤ ਵੱਡਾ ਮਾਣ ਹੈ।
ਕਿਸ ਤਰੀਕੇ ਨਾਲ ਦੇਖਦੇ ਹੋ, ਲੋਕ ਦੂਰੋਂ ਦੂਰੋਂ ਆਉਂਦੇ ਨੇ, ਪੂਰਨਮਾਸ਼ੀ ਹਰ ਇੱਕ ਦਿਹਾੜਾ ਜਿਹੜਾ ਹੈਗਾ ਇੱਥੇ ਮਨਾਇਆ ਜਾਂਦਾ ਜੀ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਤੇ ਉਹ ਜਿਵੇਂ ਕੋਈ ਸ਼ਰਧਾ ਧਾਰਨ ਕਰਕੇ ਆਉਂਦਾ, ਅੱਜ ਵੀ ਉਹਨਾਂ ਦੀਆਂ ਮਨੋਕਾਮਨਾ ਨੇ ਜਿਹੜੀਆਂ ਪੂਰੀਆਂ ਹੁੰਦੀਆਂ ਨੇ। ਕਿਸੇ ਦਾ ਵੀਜ਼ਾ ਨਹੀਂ ਲੱਗਦਾ ਬਾਹਰ ਜਾਣ ਦਾ, ਉਹ ਸ਼ਰਧਾ ਧਾਰਨ ਕਰਕੇ ਇੱਥੇ ਆਉਂਦਾ ਮਾਤਾ ਜੀ ਦੇ ਸਥਾਨ 'ਤੇ। ਹੈ ਤਾਂ ਗੁਰੂ ਮਹਾਰਾਜ ਜੀ ਪ੍ਰਕਾਸ਼ ਨੇ ਉੱਥੇ, ਫਿਰ ਵੀ ਮਾਤਾ ਜੀ ਦੀ ਵਡਿਆਈ ਆ ਕੇ ਇੱਥੇ ਬੇਨਤੀ ਕਰਦਾ, ਉਹਨਾਂ ਦੇ ਵੀਜ਼ੇ ਲੱਗਦੇ ਨੇ, ਕਿਸੇ ਦੇ ਘਰੇ ਪੁੱਤਰ ਨਹੀਂ, ਉਹਨਾਂ ਨੂੰ ਪੁੱਤਰ ਦੀ ਪ੍ਰਾਪਤੀ ਹੁੰਦੀ ਹੈ। ਵੱਡੇ ਵੱਡੇ ਰੋਗੀ ਨੇ ਜਿਹੜੇ, ਉਹਨਾਂ ਦੇ ਰੋਗ ਦੂਰ ਹੁੰਦੇ ਨੇ, ਪਰ ਉਹਦੇ ਨਾਲ ਸ਼ਰਧਾ ਦੀ ਲੋੜ ਹੈ, ਸ਼ਰਧਾ ਨਾਲ ਗੱਲ ਬਣਦੀ ਹੈ।
ਪਿੰਡ ਆਲੋ ਅਰਖ ਇੱਥੇ ਦਾਸ ਦੀ ਸੇਵਾ ਤਕਰੀਬਨ 1999 ਦੇ ਵਿੱਚ ਪ੍ਰਧਾਨਗੀ ਦੀ ਸੇਵਾ ਮਿਲੀ ਸੀ। ਉਹ ਬਰਕਰਾਰ ਜਿਹੜੀ ਸਰਬਸੰਮਤੀ ਨਾਲ ਸੰਗਤ ਨੇ ਦਿੱਤੀ ਸੀ, ਬਰਕਰਾਰ ਮਤਲਬ ਅੱਜ ਤੱਕ ਚੱਲ ਰਹੀ ਹੈ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ।
ਤਾਂ ਕੀ ਇਤਿਹਾਸ ਹੈ ਜਿਹੜਾ ਗੁਰਦੁਆਰੇ ਦਾ ਹੈਗਾ, ਕਿਸ ਦੀ ਜ਼ਮੀਨ ਸੀ, ਕਿਵੇਂ ਜਿਹੜਾ ਅੱਜ ਇਤਿਹਾਸ ਦੇ ਵਿੱਚ ਦਰਜ ਹੋ ਚੁੱਕਿਆ, ਵੱਡੀ ਗਿਣਤੀ 'ਚ ਸੰਗਤਾਂ ਇੱਥੇ ਆਉਂਦੀਆਂ ਨੇ?
ਇਹ ਇੱਥੇ ਤਾਂ ਇਹ ਜਿਹੜੀ ਧਰਤੀ ਸੀ ਇਹ ਦੀਵਾਨ ਟੋਡਰਮੱਲ ਦੀ ਸੀ। ਇਹ ਸਾਡਾ ਪਿੰਡ ਜਿਵੇਂ ਆਲੋ ਅਰਖਾ ਕਾਕੜਾ ਇੱਥੋਂ 2-2.5 ਕਿਲੋਮੀਟਰ ਤੇ ਆ ਤਕਰੀਬਨ। ਇਹ ਆਲੋ ਅਰਖ ਹੈਗਾ ਅੱਧਾ ਕਿਲੋਮੀਟਰ ਤੇ। ਵੀ ਸਾਡਾ ਪਿੰਡ ਵੀ ਕਾਕੜ ਦੇ ਵਿੱਚੋਂ ਵਸਿਆ ਹੋਇਆ। ਇਹ ਖੱਤਰੀ ਪਰਿਵਾਰ ਦੇ ਵਿੱਚੋਂ ਸੀ ਦੀਵਾਨ ਟੋਡਰਮੱਲ। ਇਹ ਬੜਾ ਮਤਲਬ ਉਸ ਸਮੇਂ ਤੱਕ ਤਾਂ ਕਾਫੀ ਉਦੋਂ ਤੱਕ ਵਧੀਆ ਉਹਦੀ ਮਤਲਬ ਅਮੀਰ ਹੋ ਚੁੱਕਿਆ ਸੀ। ਪਿੱਛੋਂ ਇੱਕ ਬਾਬਾ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ ਉਹ ਕਥਾ ਸੁਣਾਉਂਦੇ ਨੇ ਕਿ ਇਹਨਾਂ ਦੇ ਬਜ਼ੁਰਗਾਂ ਦੀ ਬਹੁਤ ਗਰੀਬੀ ਸੀ, ਜਿਹੜਾ ਸਤਿਗੁਰੂ ਦੇ ਬਚਨਾਂ ਨਾਲ ਬਹੁਤ ਅਮੀਰ ਹੋ ਗਏ ਸੀ। ਤੇ ਟੋਡਰਮੱਲ ਦੀ ਬਹੁਤ ਸ਼ਰਧਾ ਸੀ ਗੁਰੂ ਘਰ ਦੇ ਉੱਪਰ। ਟੋਡਰਮੱਲ ਨੂੰ ਜਦੋਂ ਪਤਾ ਲੱਗਿਆ ਵੀ ਮੇਰੀ ਜ਼ਮੀਨ ਦੇ ਵਿੱਚ ਕੋਈ ਮਹਾਂਪੁਰਸ਼ ਪਹੁੰਚੇ ਨੇ, ਤਾਂ ਟੋਡਰਮੱਲ ਜਲ ਪਾਣੀ ਲੈ ਕਰਕੇ ਸੰਗਤਾਂ ਨੂੰ ਲੈ ਕੇ ਆਪਣੇ ਪਰਿਵਾਰ ਨੂੰ ਲੈ ਕਰਕੇ ਸੱਚੇ ਪਾਤਸ਼ਾਹ ਜੀ ਦੀ ਸੇਵਾ ਵਿੱਚ ਪਹੁੰਚਿਆ। ਪ੍ਰਸ਼ਾਦੇ ਪਾਣੀ ਨਾਲ ਸੇਵਾ ਕੀਤੀ। ਆਪਣੇ ਖੇਤ ਦੇ ਵਿੱਚੋਂ ਉਹਨਾਂ ਨੇ ਪੱਠਾ ਦਾਣਾ ਪੱਠਾ ਪਾਇਆ, ਸਮਝੋ ਸਤਿਗੁਰੂ ਜੀ ਨੂੰ ਪੂਰਾ ਖੁਸ਼ ਕੀਤਾ। ਤੇ ਦੂਜੇ ਦਿਨ ਜਦੋਂ 19 ਕੱਤਕ ਨੂੰ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਚਾਲਾ ਪਾਉਣ ਦੀ ਤਿਆਰੀ ਕੀਤੀ ਭਵਾਨੀਗੜ੍ਹ ਨੂੰ, ਤਾਂ ਟੋਡਰਮੱਲ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਕੁਛ ਚਿਰ ਤਾਂ ਹੋਰ ਰਹੋ ਇੱਥੇ ਵੀ ਮੈਂ ਵੱਧ ਤੋਂ ਵੱਧ ਲਾਹਾ ਲੈ ਸਕਾਂ, ਮੇਰਾ ਪਰਿਵਾਰ ਲਾਹਾ ਲੈ ਸਕੇ। ਤੇ ਸਤਿਗੁਰੂ ਜੀ ਕਹਿੰਦੇ ਭਾਈ ਆ ਅੱਗੇ ਹੁਕਮ ਆ, ਸਾਨੂੰ ਅੱਗੇ ਵੀ ਜਾਣਾ ਹੈ, ਉਹ ਤਾਂ ਨਿਹਾਲ ਹੋ ਗਿਆ। ਤੇ ਟੋਡਰਮੱਲ ਕਹਿੰਦਾ ਸੱਚੇ ਪਾਤਸ਼ਾਹ ਮੈਨੂੰ ਫਿਰ ਨਾਲ ਹੀ ਰੱਖ ਲਓ ਜਥੇ ਦੇ, ਵੀ ਮੈਂ ਜਿਸ ਤਰ੍ਹਾਂ ਤੁਹਾਡੇ ਨਾਲ ਮੇਰਾ ਹੁਣ ਜੀਅ ਨਹੀਂ ਲੱਗਣਾ ਤੁਹਾਡੇ ਤੋਂ ਬਗੈਰ। ਸੱਚੇ ਪਾਤਸ਼ਾਹ ਕਹਿੰਦੇ ਵੀ ਟੋਡਰਮੱਲ ਤੇਰੇ ਤੋਂ ਤਾਂ ਅਸੀਂ ਬਹੁਤ ਵੱਡੀ ਸੇਵਾ ਲੈਣੀ, ਇਹ ਤੇਰੀ ਕਲਾ ਵਰਤੂਗੀ, ਤੂੰ ਆਪਣਾ ਕੁਝ ਨਾ ਸਮਝ, ਆਪਣਾ ਸਤਿਗੁਰੂ ਪਰਮੇਸ਼ਰ ਦਾ ਸਮਝ ਕਰਕੇ ਤੂੰ ਆਪਣੇ ਦੱਸੇ ਨਾਂ ਦੀ ਕਮਾਈ ਕਰੀ ਜਾ। ਜਿਸ ਤੋਂ ਬਾਅਦ ਉਸ ਤੋਂ ਬਾਅਦ ਫਿਰ ਟੋਡਰਮੱਲ ਉਸ ਸਮੇਂ ਸਰਹੰਦ ਵਪਾਰ ਦਾ ਕੇਂਦਰ ਸੀ। ਇੱਧਰ ਇਲਾਕੇ ਦੇ ਵਿੱਚ ਸਭ ਤੋਂ ਵੱਡਾ ਵਪਾਰ ਦਾ ਕੇਂਦਰ ਸਰਹੰਦ ਸੀ। ਸਰਹੰਦ ਵਪਾਰ ਕਰਨ ਜਾਇਆ ਕਰਦਾ ਤੇ ਇਹ ਉੱਥੋਂ ਚੀਜ਼ਾਂ ਲਿਆ ਕੇ ਇੱਧਰ ਵੇਚਿਆ ਕਰਦਾ। ਤੇ ਫਿਰ ਉਸ ਤੋਂ ਬਾਅਦ ਕੀ ਹੋਇਆ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਉਹਨੂੰ ਨੌਕਰੀ ਮਿਲ ਗਈ ਉੱਥੇ। ਕਿਉਂ ਉਹਦੀ ਸਮਝ ਤੇ ਸਤਿਗੁਰੂ ਜੀ ਦੇ ਬਚਨ ਕਰਕੇ ਉਹ ਦੀਵਾਨ ਦੇ ਅਹੁਦੇ ਤੇ ਚਲਿਆ ਗਿਆ, ਬਹੁਤ ਪ੍ਰਮੁੱਖ ਦਰਬਾਰੀ ਬਣ ਗਿਆ ਜਾਣੀ ਦੀ ਵਜੀਦ ਖਾਂ ਦਾ। ਤੇ ਪਰ ਜਦੋਂ ਉਹਨੇ ਦੇਖਿਆ ਵੀ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦੇ ਸੂਬੇ ਦੀ ਠੰਡੇ ਬੁਰਜ ਦੇ ਵਿੱਚ ਕੈਦ 'ਚ ਨੇ, ਉਹਨੇ ਸੋਚਿਆ ਵੀ ਮੈਂ ਇੰਨਾ ਸੋਨਾ ਇਕੱਠਾ ਕਰਾਂ ਕਿ ਇਹਨਾਂ ਦੇ ਬਰਾਬਰ ਤੋਲ ਕੇ ਮੈਂ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਛੁਡਾ ਲਵਾਂਗਾ। ਇਹ ਉਹਨੇ ਯਤਨ ਕੀਤਾ, 2-3 ਦਿਨਾਂ ਦੇ ਵਿੱਚ ਉਹਨੇ ਬਹੁਤ ਇਹ ਸੋਨਾ ਇਕੱਠਾ ਕਰ ਲਿਆ। ਪਰ ਜਦੋਂ ਸਮਝੋ 10, 11, 12, 13 ਪੋਹ ਨੂੰ, 13 ਪੋਹ ਨੂੰ ਸਾਹਿਬਜ਼ਾਦੇ ਉਹਨਾਂ ਨੇ ਸ਼ਹੀਦ ਕਰਤੇ ਵਜੀਦ ਖਾਨ ਨੇ। ਜਦੋਂ ਸਾਹਿਬਜ਼ਾਦੇ ਕਿਸੇ ਤਰ੍ਹਾਂ ਵੀ ਨਾ ਮੰਨੇ ਨਾ ਮੁਸਲਮਾਨ ਹੋਣਾ, ਤਾਂ ਉਹਨੇ ਸ਼ਹੀਦ ਕਰ ਦਿੱਤੇ। ਤੇ ਟੋਡਰਮੱਲ ਬਹੁਤ ਪਛਤਾਇਆ, ਜਿਸ ਕਰਕੇ ਉਹਨੇ ਆਪਣਾ ਘਰ ਵੇਚਿਆ, ਸਾਰੀ ਜ਼ਮੀਨ ਵੇਚੀ, ਸਭ ਕੁਛ ਵੇਚਤਾ ਸਮਝੋ ਤਾਂ, ਪਰ ਉਹ ਨਿਸਫਲ ਗਿਆ। ਫਿਰ ਉਹਨੇ ਸੋਚਿਆ ਵੀ ਮਹਾਰਾਜ ਅੱਗੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਇਹ ਮੇਰਾ ਯਤਨ ਕਿਉਂ, ਆਪ ਦੇ ਬਚਨ ਤਾਂ ਨਹੀਂ ਖਾਲੀ ਜਾ ਨਹੀਂ ਸਕਦੇ। ਇਹ ਫਿਰ ਉਹਨੇ ਸੋਚਿਆ ਵੀ ਆਪਾਂ ਸਸਕਾਰ ਦੀ ਸੇਵਾ ਲਈਏ। ਸਸਕਾਰ ਦੀ ਸੇਵਾ ਬਾਅਦ ਜਦੋਂ ਵਜੀਦ ਖਾਨ ਨੂੰ ਕਿਹਾ ਤਾਂ ਵਜੀਦ ਖਾਨ ਕਹਿੰਦਾ ਵੀ ਤੂੰ ਜਿੰਨਾ ਧਰਤੀ ਇਹਨਾਂ ਦੇ ਸਤਿਕਾਰ ਵਾਸਤੇ ਚਾਹੀਦੀ ਆ, ਓਨੇ ਦੇ ਵਿੱਚ ਮੋਹਰਾਂ ਖੜੀਆਂ ਕਰਕੇ ਦੇ। ਤਾਂ ਉਹਨੇ ਮੋਹਰਾਂ ਖੜੀਆਂ ਵੀ ਕਰਕੇ ਦੇ ਦਿੱਤੀਆਂ। ਅੱਤੇ ਵਾਲੀ ਦੀ ਜ਼ਮੀਨ ਸੀ ਤੇ ਜਿੱਥੇ ਹੁਣ ਗੁਰਦੁਆਰਾ ਜੋਤੀ ਸਰੂਪ ਬਣਿਆ ਹੋਇਆ ਫਤਿਹਗੜ੍ਹ ਸਾਹਿਬ ਵਿਖੇ। ਤੇ ਉੱਥੇ ਜਦੋਂ ਸਸਕਾਰ ਤੋਂ ਬਾਅਦ ਤੀਜੇ ਦਿਨ ਉਹਨਾਂ ਨੇ ਫੁੱਲ ਚੁੱਕ ਕਰਕੇ ਇੱਕ ਛੋਟੀ ਗਾਗਰ ਦੇ ਵਿੱਚ ਪਾਏ ਤੇ ਸਾਰਾ ਅੰਗੀਠਾ ਇਕੱਠਾ ਕਰਕੇ ਇੱਕ ਵੱਡੀ ਗਾਗਰ ਦੇ ਵਿੱਚ ਪਾਇਆ। ਸਾਰਾ ਅੰਗੀਠਾ ਜਿਹਦੇ ਵੱਡੀ ਗਾਗਰ 'ਚ ਪਾਇਆ ਸੀ, ਉਹ ਇਸ ਟਾਈਮ ਵੀ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਦੇ ਵਿੱਚ ਜਿੱਥੇ ਸ਼ਸਤਰ ਰੱਖੇ ਹੋਏ ਨੇ ਉਹਦੇ ਹੇਠਾਂ ਪਿਆ ਏ। ਤੇ ਇਹ ਜਿਹੜਾ ਛੋਟਾ ਸੀ ਉਹ ਭਾਈ ਜੋਧ ਸਿੰਘ ਨੂੰ ਦੇ ਕੇ, ਉਹਨੂੰ ਸਾਰਾ ਪਤਾ ਸੀ ਕਿ ਕਿੱਥੇ ਸਤਿਗੁਰੂ ਜੀ ਬੈਠੇ ਸੀ ਨਿੰਮ ਦੇ ਥੱਲੇ, ਉੱਥੇ ਥੜਾ ਹੇਠਾਂ ਪੁੱਟ ਕਰਕੇ ਉੱਪਰ ਥੜਾ ਬਣਾ ਦਿੱਤਾ ਨਿਸ਼ਾਨੀ ਵਾਸਤੇ। ਤੇ ਇੱਥੇ ਇੱਕ ਸਾਧੂ ਰਹਿੰਦਾ ਹੁੰਦਾ ਸੀ, ਉਹਨੂੰ ਵੀ ਨਾਲ ਲਾਇਆ, ਉਹ ਸੇਵਾ ਕਰਦਾ ਹੁੰਦਾ ਸੀ। ਤੇ ਆਪ ਫੇਰ ਟੋਡਰ ਮੱਲ ਜੀ ਦਾ ਇਉਂ ਲੱਗਦਾ ਵੀ ਜਿਹੜਾ ਅੱਜ ਮੈਂ ਪੋਹ ਦੀਆਂ ਰਾਤਾਂ ਕਿਤਾਬ ਦੇ ਵਿੱਚ ਵੀ ਉਹਨਾਂ ਨੇ ਲਿਖਿਆ, ਜ਼ਿਕਰ ਬਹੁਤ ਵਧੀਆ ਕਰਿਆ। ਪੋਹ ਦੀਆਂ ਰਾਤਾਂ ਦੇ ਵਿੱਚ ਉਹਨਾਂ ਨੇ ਲਿਖਿਆ ਵੀ ਜਿਹੜਾ ਉਸ ਸਮੇਂ ਉੱਧਰ ਬਾਅਦ ਟੋਡਰ ਮੱਲ ਤੇ ਭਾਈ ਜੋਧ ਸਿੰਘ ਜਾ ਕੇ ਦਸਵੇਂ ਪਾਤਸ਼ਾਹ ਨੂੰ ਬਠਿੰਡੇ ਦੇ ਇਲਾਕੇ ਵਿੱਚ ਮਿਲੇ। ਇੱਕ ਗੱਲ ਇੱਕ ਇੱਥੇ ਹੋਰ ਭੁਲੇਖਾ ਪਾਉਣ ਵਾਲੀ ਹੈ, ਕਈ ਭੁਲੇਖਾ ਪਾਉਂਦੇ ਨੇ ਕਿ ਇਹ ਟੋਡਰ ਮੱਲ ਜਿਹੜਾ ਹੈਗਾ ਸੀ ਇਹ ਲਾਹੌਰ ਦਾ ਸੀ, ਪਰ ਲਾਹੌਰ ਦਾ ਜਿਹੜਾ ਟੋਡਰ ਮੱਲ ਸੀ ਉਹ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਸਾਹਿਬ ਦੇ ਸਮੇਂ ਸੀ। ਤੇ ਇੱਕ ਹੋਰ ਟੋਡਰ ਮੱਲ ਮਸ਼ਹੂਰ ਹੋਇਆ, ਉਹ ਹੈਗਾ ਸੀ ਜੈਨੀ ਸਾਧੂ। ਤੇ ਪੋਹ ਦੀਆਂ ਰਾਤਾਂ ਇੱਕ ਐਸੀ ਪੁਸਤਕ ਆ ਜਿਹਦੇ ਵਿੱਚ ਚਾਰੇ ਟੋਡਰ ਮੱਲਾਂ ਦਾ ਜਿਹੜੇ ਮਸ਼ਹੂਰ ਹੋਏ ਨੇ, ਚਾਰੇ ਟੋਡਰ ਮੱਲਾਂ ਦਾ ਉਹਨਾਂ ਨੇ ਵੇਰਵਾ ਦਿੱਤਾ। ਪਰ ਜਿਹੜਾ ਸਸਕਾਰ ਦੀ ਸੇਵਾ ਲਈ ਸੀ ਉਹ ਟੋਡਰ ਮੱਲ ਇਸੇ ਕਾਕੜੇ ਦਾ ਸੀ।
ਕਾਕੜਾ ਬਹੁਤ ਪੁਰਾਣਾ ਪਿੰਡ ਸੀ ਇੱਥੇ ਸਾਡੇ ਇਲਾਕੇ ਦੇ ਵਿੱਚੋਂ। ਭਵਾਨੀਗੜ੍ਹ ਤੇ ਘਰਾਚੋਂ, ਕਾਕੜਾ, ਉਧਰ ਛਿੰਟ ਵਾਲਾ, ਇਹ ਗਿਣਵੇਂ ਚੁਣਵੇਂ ਉਸ ਸਮੇਂ ਪਿੰਡ ਹੋਇਆ ਕਰਦੇ ਸੀ। ਜਿਵੇਂ ਸਾਡਾ ਪਿੰਡ ਆਲੋ ਅਰਖਾ, ਇਹ ਤਾਂ ਕਾਕੜੇ ਦੇ ਵਿੱਚੋਂ ਹੀ ਵਸਿਆ ਹੋਇਆ। ਇੱਥੇ ਥੋੜ੍ਹੀ ਆਬਾਦੀ ਸੀ ਉਦੋਂ, ਹੈਗਾ ਸੀ ਪਰ ਥੋੜ੍ਹੀ ਆਬਾਦੀ ਸੀ। ਸੋ ਇਸ ਕਰਕੇ ਆਪਾਂ ਜਿਹੜੀ ਪੋਹ ਦੀਆਂ ਰਾਤਾਂ, ਜਿਸ ਤਰ੍ਹਾਂ ਕਿ ਉਹ ਭਾਈ ਸੁਰਿੰਦਰ ਸਿੰਘ ਖਜੂਰ ਦੇ ਨੇ ਲਿਖੀ ਆ, ਉਹਨੂੰ ਜ਼ਰੂਰ ਵਾਚਣ ਦੀ ਲੋੜ ਆ। ਤੇ ਇੱਥੇ ਜਦੋਂ ਆਪਾਂ ਇੱਥੇ ਦਰਸ਼ਨ ਕਰਨ ਆਵਾਂਗੇ ਨਾ, ਜਿਹੜੀ ਸੰਗਤ ਆਉਂਦੀ ਆ, ਉਹਦੇ ਸਾਰੇ ਭਰਮ ਭੁਲੇਖੇ ਦੂਰ ਹੋ ਜਾਂਦੇ ਨੇ।
ਠੀਕ ਹੈ।
ਜਿਹੜਾ ਇੱਕ ਵਾਰੀ ਇੱਥੇ ਲੱਗ ਗਿਆ, ਸਤਿਗੁਰੂ ਦੇ ਚਰਨ ਕਮਲਾਂ ਨਾਲ ਜੁੜ ਗਿਆ, ਉਹ ਮੁੜ ਕੇ ਹਟਦਾ ਨਹੀਂ। ਇਹ ਆਪਣੇ ਮਿਸਤਰੀ ਸਾਹਿਬ ਨੇ ਕਲਾਰਾਂ ਤੋਂ, ਸਮਾਣੇ ਕੋਲੇ ਕਲਾਰਾਂ, ਇਹ ਇਹਨਾਂ ਨੂੰ 20-22 ਸਾਲ ਹੋ ਗਏ ਇੱਥੇ ਆਉਂਦਿਆਂ ਨੂੰ। ਹਰ ਪੂਰਨਮਾਸੀ ਅਟੈਂਡ ਕਰਦੇ ਨੇ ਅਤੇ ਵੈਸੇ ਵੀ ਜੋ ਵੀ ਸੁੱਖਾਂ ਸੁੱਖਦੇ ਨੇ ਉਹ ਇੱਥੇ ਆ ਕਰਕੇ ਸੁੱਖਦੇ ਨੇ। ਸਾਰਾ ਕੁਝ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਭ ਹੱਲ ਹੁੰਦਾ ਹੈ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਰਦਾਰ ਗੁਰਿੰਦਰ ਸਿੰਘ ਜੀ।
ਗੁਰਿੰਦਰ ਸਿੰਘ ਜੀ, ਕਿਹੜਾ ਜਿਹੜੇ ਅਸੀਂ ਗੁਰਦੁਆਰੇ ਦੇ ਵਿੱਚ ਖੜੇ ਹਾਂ, ਇਹਦੇ ਇਤਿਹਾਸ ਬਾਰੇ ਥੋੜਾ ਚਾਨਣਾ ਪਾਉਂਗੇ?
ਇਹ ਇਤਿਹਾਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਥੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ 300 ਸਿੰਘਾਂ ਸਮੇਤ ਆਏ ਨੇ, ਪਹੁੰਚੇ ਨੇ ਜੀ। ਜਦੋਂ ਇਸ ਧਰਤੀ ਤੇ ਬਿਰਾਜਮਾਨ ਹੋਏ, ਸੱਚੇ ਪਾਤਸ਼ਾਹ ਕਿਰਪਾ ਕੀਤੀ, ਇਸ ਧਰਤੀ ਨੂੰ ਭਾਗ ਲਾਏ, ਤਾਂ ਭਾਈ ਜੋਧ ਸਿੰਘ ਨੇ ਦਰਸ਼ਨ ਕੀਤੇ। ਦਰਸ਼ਨ ਕਰਕੇ ਉਹਨੇ ਦੇਖਿਆ ਵੀ ਬਹੁਤ ਤਕੜੇ ਮਹਾਂਪੁਰਸ਼ ਨੇ, ਮੈਂ ਕਿਉਂ ਨਾ ਟੋਡਰਮੱਲ ਜੀ ਨੂੰ ਦੱਸਾਂ ਜਾ ਕੇ, ਕਿ ਉਹਨਾਂ ਦਾ ਨੌਕਰ ਸੀ। ਤੇ ਜਾ ਕੇ ਜਦੋਂ ਦੱਸਿਆ ਵੀ ਆਪਣੀ ਜ਼ਮੀਨ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਹੁੰਚੇ ਨੇ ਤੇ ਆਪਾਂ ਚੱਲ ਕੇ ਦਰਸ਼ਨ ਕਰੀਏ, ਉਹਨਾਂ ਦੀ ਖੁਸ਼ੀ ਦੀ ਹੱਦ ਨਾ ਰਹੀ। ਸਾਰੇ ਪਰਿਵਾਰ ਨੂੰ ਲੈ ਕੇ ਟੋਡਰਮੱਲ ਜੀ ਇੱਥੇ ਪਹੁੰਚੇ ਸਤਿਗੁਰਾਂ ਦੇ ਚਰਨੀ। ਸਤਿਗੁਰਾਂ ਦੇ ਦਰਸ਼ਨ ਕਰਕੇ ਭੁੱਖ ਲਹਿ ਗਈ। ਸੱਚੇ ਪਾਤਸ਼ਾਹ ਦੀ ਕਿਰਪਾ ਕੀਤੀ ਸਤਿਗੁਰ ਮਹਾਰਾਜ ਨੇ, ਸਾਰੀ ਰਾਤ ਦੀ ਸੇਵਾ ਬਖਸ਼ੀ। ਸਾਰੀ ਰਾਤ ਸੇਵਾ ਕਰਦੇ ਰਹੇ ਤੇ ਸਵੇਰੇ ਜਦੋਂ ਸੱਚੇ ਪਾਤਸ਼ਾਹ ਜਾਣ ਲੱਗੇ ਤੇ ਟੋਡਰਮੱਲ ਜੀ ਕਹਿੰਦੇ, ਸੱਚੇ ਪਾਤਸ਼ਾਹ ਗਰੀਬ ਨਵਾਜ, ਇਹ ਸੇਵਾ ਹੋਰ ਬਖਸ਼ੋ। ਕਹਿੰਦੇ, ਭਾਈ ਅਸੀਂ ਅੱਗੇ ਜਾਣਾ ਹੈ। ਤਾਂ ਦੀਵਾਨ ਟੋਡਰਮੱਲ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਮੈਨੂੰ ਨਾਲੇ ਲੈ ਚੱਲੋ, ਹੁਣ ਸਾਡਾ ਇੱਥੇ ਜੀ ਨਹੀਂ ਲੱਗਦਾ ਤੁਹਾਡੇ ਬਿਨਾਂ, ਕਿਉਂ ਸਾਰੀ ਰਾਤ ਤੁਹਾਡੀ ਸੇਵਾ ਕਰਦੇ ਰਹੇ, ਪਿਛਲਾ ਕਰਮ ਵੀ ਜਾਗਦਾ। ਪੂਰਬ ਅੰਕਰ ਜਉ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗੀ। ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਐਸੇ ਨਿਹਾਲ ਹੀ ਨਿਹਾਲ ਕਰ ਦਿੱਤਾ ਦੀਵਾਨ ਟੋਡਰਮੱਲ। ਸੋ ਸੱਚੇ ਪਾਤਸ਼ਾਹ ਕਹਿੰਦੇ, ਤੇਰੇ ਤੋਂ ਸੇਵਾ ਲਵਾਂਗੇ, ਤੂੰ ਇੱਥੇ ਹੀ ਰਹਿ। ਸੇਵਾ ਫਿਰ ਸੱਚੇ ਪਾਤਸ਼ਾਹ ਨੇ, ਤੁਹਾਨੂੰ ਪਤਾ ਹੀ ਹੈ, ਜਦੋਂ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਤੇ ਸਰਹੰਦ ਵਿੱਚ ਕੈਦ ਕੀਤੇ ਨੇ, ਤੇ ਇਹਨਾਂ ਨੂੰ ਪਤਾ ਲੱਗਿਆ, ਇਹ ਛਡਾਉਣ ਵਾਸਤੇ ਪੈਸੇ ਇਕੱਠੇ ਕਰਨ ਲੱਗੇ। ਮੋਹਰਾਂ ਤੇ ਜ਼ਮੀਨ ਵੇਚੀ, ਆਪਣਾ ਘਰ-ਬਾਰ ਵੇਚਿਆ, ਕੋਠੀ ਵੇਚੀ। ਵੇਚ ਕੇ ਜਦੋਂ ਛਡਾਉਣ ਗਏ, ਉੱਥੇ ਭਾਣਾ ਵਰਤ ਗਿਆ ਸੀ। ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਮਾਤਾ ਗੁਜਰ ਕੌਰ ਸ਼ਹੀਦ ਹੋ ਗਏ। ਜਾ ਕੇ ਉਹ ਤੋਂ ਆਗਿਆ ਮੰਗੀ ਵੀ ਮੈਨੂੰ ਸੰਸਕਾਰ ਕਰਨ ਦੀ ਸੇਵਾ ਬਖਸ਼ੇ ਦਿੱਤੀ ਜਾਵੇ। ਤਾਂ ਸੂਬਾ ਸਰਹੰਦ ਲਾਲਚੀ ਸੀ, ਤੁਹਾਨੂੰ ਪਤਾ ਹੀ ਹੈ, ਤੇ ਉਹ ਕਹਿੰਦਾ ਵੀ ਤੂੰ ਮੋਹਰਾਂ ਵਿਛਾ ਦੇ, ਜਿੰਨੀ ਸੰਸਕਾਰ ਦੀ ਸੇਵਾ ਲੈਣੀ ਹੈ, ਜਗ੍ਹਾ ਲੈਣੀ ਆ, ਉਨੀ ਲੈ ਲੈ, ਜਿੰਨੀਆਂ ਮੋਹਰਾਂ ਵਿਛਾ ਦੇਂਗਾ। ਤੇ ਉਹਨੇ ਮੋਹਰਾਂ ਵਿਛਾਈਆਂ ਤੇ ਕਹਿੰਦਾ ਉਹਨੂੰ ਲਾਲਚ ਹੋ ਗਿਆ, ਫਿਰ ਕਹਿੰਦਾ ਟੇਢੀਆਂ ਕਰਕੇ, ਟੇਢੀਆਂ ਕਰਕੇ ਰੱਖ। ਫਿਰ ਉਹ ਦੀਵਾਨ ਟੋਡਰਮੱਲ ਨੇ, ਕਿਰਪਾ ਸਤਿਗੁਰੂ ਮਹਾਰਾਜ ਦੀ ਸੀ, ਉਹ ਸਭ ਤੋਂ ਮਹਿੰਗੀ ਜਿਹੜੀ ਜ਼ਮੀਨ ਆਪਾਂ ਕਹਿੰਦੇ ਆ ਨਾ, ਉਹ ਟੇਢੀਆਂ ਕਰਕੇ ਮੋਹਰਾਂ ਉੱਥੇ ਰੱਖੀਆਂ। ਬਖਸ਼ਿਸ਼ ਕਹਿੰਦੇ ਹੁੰਦੇ ਨੇ, ਦਸਵੇਂ ਪਾਤਸ਼ਾਹ ਵੀ ਕਹਿੰਦੇ ਨੇ, ਖੀਸਾ ਤੇ ਹੱਥ ਤੇਰਾ ਤੇ ਖੀਸਾ ਸਾਡਾ। ਉਹ ਬਖਸ਼ਿਸ਼ਾਂ ਟੋਡਰਮੱਲ ਜੀ ਤੇ ਵੀ ਹੋਈਆਂ ਤੇ ਮੋਹਰਾਂ ਖੜੀਆਂ ਹੋਈਆਂ, ਪੂਰਾ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ। ਉੱਥੇ ਸੰਸਕਾਰ ਕੀਤਾ, ਆਪ ਮਾਤਾ ਗੁਜਰ ਕੌਰ ਦਾ ਸਰੀਰ ਚੁੱਕਿਆ, ਸਾਹਿਬਜ਼ਾਦਿਆਂ ਦਾ ਸਰੀਰ ਚੁੱਕਿਆ ਤੇ ਉਹਦੀ ਘਰਵਾਲੀ ਨੇ ਦੂਸਰੇ ਛੋਟੇ ਸਾਹਿਬਜ਼ਾਦਿਆਂ ਦਾ ਸਰੀਰ ਚੁੱਕਿਆ ਤੇ ਚਾਰ ਬੰਦੇ ਉੱਥੇ ਦਿਹਾੜੀ ਤੇ ਕਰਕੇ ਮਾਤਾ ਗੁਜਰ ਕੌਰ ਨੂੰ ਲੈ ਕੇ ਗਏ, ਸੰਸਕਾਰ ਕੀਤਾ। ਸੰਸਕਾਰ ਉਪਰੰਤ ਤੀਸਰੇ ਦਿਨ ਫਿਰ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਅਸਥੀਆਂ, ਜੋ ਮੋਟੇ-ਮੋਟੇ ਫੁੱਲ ਹੁੰਦੇ ਨੇ, ਉਹ ਚੱਕ ਕੇ ਗਾਗਰ ਵਿੱਚ ਪਾ ਕੇ ਭਾਈ ਜੋਧ ਸਿੰਘ ਨੂੰ ਤੇ ਇੱਥੇ ਭੇਜਿਆ ਆਪਣੇ ਆਲੋ ਅਰਖ ਪਿੰਡ ਜੀ। ਕਿਉਂ? ਭਾਈ ਜੋਧ ਸਿੰਘ ਨੂੰ ਵੀ ਪਤਾ ਸੀ ਵੀ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਏ ਹੋਏ ਨੇ ਤੇ ਇੱਥੇ ਇੱਕ ਸਾਧੂ ਨੂੰ ਸੇਵਾ ਬਖਸ਼ੀ ਹੋਈ ਸੀ ਸੱਚੇ ਪਾਤਸ਼ਾਹ ਨੇ। ਤੇ ਉਹ ਫਿਰ ਗਾਗਰ ਇੱਥੇ ਆਪਣੇ ਅਸਥਾਨ ਤੇ, ਆਲੋ ਅਰਖ ਸਥਾਨ ਤੇ ਉਹਨਾਂ ਨੇ ਟੋਆ ਪੱਟ ਕੇ ਦੱਬ ਦਿੱਤੀ ਭਾਈ ਜੋਧ ਸਿੰਘ ਨੇ, ਤੇ ਨਾਲ ਸਾਧੂ ਸੀ, ਮਹਾਂਪੁਰਸ਼ ਸਨ। ਸੇ ਉਹ ਅੱਜ ਤੱਕ ਫਿਰ ਹੌਲੀ ਹੌਲੀ ਇਹ ਗੁਰਦੁਆਰਾ ਸਾਹਿਬ ਬਣਿਆ ਜੀ।
ਠੀਕ ਹੈ।
ਹਾਂਜੀ।